ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਰਾਮਗੜ੍ਹ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਠੀਕ ਹੈ ਜੀ। ਬਾਈ ਕੋਲ ਇੱਕ ਮੱਝ ਤੇ ਇੱਕ ਗਾਂ ਵਿਕਾਊ ਹੈ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਹੁਣ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਕਰਦੇ ਹਾਂ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਹਾਂ ਜਾਣਕਾਰੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਨਾਮ?
ਨਾਂ ਵਿੱਕੀ ਖਾਨ, ਪਿੰਡ ਰਾਮਗੜ੍ਹ, ਜ਼ਿਲ੍ਹਾ ਬਰਨਾਲਾ।
ਠੀਕ ਹੈ ਜੀ। ਹਾਂਜੀ ਵੀ ਬੈੜ ਦੀ ਜਾਣਕਾਰੀ ਦਿਓ ਜੀ ਆਪਣੀ ਪਹਿਲੀ ਦੀ।
ਬੈੜ ਇਹ ਤੀਜੇ ਸੂਏ ਸੂਣਾ ਵੀਰੇ ਨੇ।
ਠੀਕ ਹੈ ਜੀ।
ਤਕਰੀਬਨ ਹਜੇ ਦਸ ਦਿਨ ਇਹਦੇ ਰਹਿੰਦੇ ਆ ਪੈਂਡਿੰਗ ਆ, ਬਾਕੀ ਉੱਤੇ ਵੀ ਲੈ ਜੂ ਪੰਜ ਸੱਤ ਦਿਨ, ਜਾਣੀ ਤਕਰੀਬਨ ਮੰਨ ਕੇ ਚੱਲੋ ਦਸ ਤੋਂ ਪੰਦਰਾਂ ਦਿਨ ਲਓ ਜੀ।
ਹਾਂਜੀ ਹਾਂਜੀ। ਦਸ ਤੋਂ ਪੰਦਰਾਂ ਦਿਨ ਜੀ।
ਹਾਂ, ਹਜੇ ਤਾਂ ਸਟਾਰਟਿੰਗ ਹੀ ਹੋਈ ਆ ਥੱਲੇ।
ਕੱਚੀ ਆ। ਤੇ ਕਿੰਨੇ ਕੁ ਆਪਣਾ ਦੁੱਧ ਦੀ ਪਿਛਲੇ ਸੂਏ ਸੱਚ?
ਹਾਂ, ਕੱਚੀ ਆ। ਪਿਛਲੇ ਸੂਏ ਨੇ ਉੱਨੀ ਵੀਹ ਕਿਲੋ ਦੁੱਧ ਪਾਇਆ ਗਾ।
ਢਿੱਲਾਂ ਢੁੱਲਾਂ ਬਹੁਤ ਆ ਜੀ। ਠੀਕ
ਹਾਂ, ਹਜੇ ਆਇਆ ਨਾ ਬਣੂ ਬਣੂਗੀ ਜਿਵੇਂ, ਹਜੇ ਦਿਨ ਬਹੁਤ ਪਏ ਹੈਗੇ।
ਠੀਕ ਹੈ ਜੀ। ਠੀਕ ਹੈ। ਰੇਟ ਭਰਾ ਜਾਇਜ਼ ਇਹਦਾ?
ਇਹਦਾ ਲੈਣ ਦੇਣ ਪਚਵੰਜਾ ਹਜ਼ਾਰ ਰੁਪਈਆ ਅੱਜ ਦਾ ਹੈਗਾ। ਕੱਲ ਨੂੰ ਤਿਆਰ ਹੁੰਦੀ ਆ, ਕਿਵੇਂ ਦੁੱਧ ਤੇ ਆਉਂਦੀ ਆ, ਉਵੇਂ ਦੇਖਿਆ ਜਾਊਗਾ।
ਠੀਕ ਹੈ। ਹਾਂਜੀ। ਠੀਕ ਹੈ।
ਬਾਕੀ ਜਰਸੀ 'ਚ ਪੂਰੀ ਵਧੀਆ ਪੈਂਦੀ ਆ ਬਰੀਡ 'ਚ।
ਠੀਕ ਹੈ ਜੀ।
ਹਾਂ
ਲਓ ਭਰਾ, ਜਰਸੀ ਚ ਰੇਟ ਪਿਛਲੇ ਸੂਏ ਵੀ ਦੁੱਧ ਕਰਮ ਵਾਲੀ ਨਹੀਂ ਵਧੀਆ ਦਿੰਦਾ। ਬਾਈ ਕਹਿੰਦਾ ਅੱਜ ਦਾ ਰੇਟ ਇਹ ਆ, ਕੱਲ ਨੂੰ ਵੱਧ ਸਕਦਾ ਰੇਟ, ਠੀਕ ਹੈ ਨਾ, ਵੀ ਮੁੜ ਕੇ ਅਗਲਾ ਕਹਿੰਦਾ ਯਾਰ ਵੀਡੀਓ 'ਚ ਤੁਸੀਂ ਇਹ ਰੇਟ ਕੀਤਾ ਸੀ ਵੀ ਆਹ ਰੇਟ ਦੋ, ਹਨਾ। ਢਿੱਲਾਂ ਢੁੱਲਾਂ ਬਹੁਤ ਪਈਆਂ। ਬਾਕੀ ਸਮਾਜ ਦਾ ਤੁਹਾਨੂੰ ਪਤਾ ਹੀ ਮੁੱਲ ਹੁੰਦਾ ਜੀ। ਤੋਰ ਦੋ ਭਰਾ ਨੂੰ।
ਹਾਂ,
ਠੀਕ ਹੈ ਜੀ। ਲਓ ਜੀ, ਦੇਖ ਸਕਦੇ ਹੋ ਭਰਾ, ਕੱਚੀ ਵਾਲੇ ਵੈੜ। ਲਓ ਜੀ, ਤੋਰਾ ਤਾਰਾ ਤੁਸੀਂ ਦੇਖ ਸਕਦੇ ਹੋ। ਲਓ ਜੀ, ਠੀਕ ਹੈ। ਮੋੜ ਦੋ ਭਰਾ, ਮੋੜ ਦੋ, ਲੈ ਬਾਹਰ ਹੀ ਲੈ ਜਾਓ, ਬਾਹਰ ਲੈ ਜਾਓ।
ਕੋਈ ਗੱਲ ਨਹੀਂ, ਆਜੋ ਬਾਹਰ।
ਠੀਕ ਹੈ। ਲਓ ਭਰਾ, ਚੈੱਕ ਕਰ ਸਕਦੇ ਹੋ।
ਬਾਕੀ ਵੀਰੇ ਸੰਭੀ ਪਲੀ ਆ, ਕੋਈ ਐ ਲਿੱਸੀ ਲਾਮੀ ਨਹੀਂ ਹੈਗੀ।
ਠੀਕ ਹੈ ਜੀ।
ਹਾਂ, ਬਾਕੀ ਜਿਵੇਂ ਬੱਚੇ ਬੁੱਚੇ ਲੈਣੇ ਆ, ਵਧੀਆ ਬਰੀਡ ਚ ਹੈਗੀ।
ਲਓ ਜੀ,
ਚਲੋ ਹਾਂ,
ਠੀਕ ਹੈ ਜੀ। ਮੋੜ ਲਓ ਜੀ, ਮੋੜ ਲਓ। ਕਰਮਾਂ ਵਾਲੇ ਢਿੱਲਾਂ ਢੁੱਲਾਂ ਬਹੁਤ ਜ਼ਿਆਦਾ ਹਨਾ, ਤੇ
ਹਜੇ ਤਾਂ ਬਣਨਾ ਵੀਰੇ ਯਾਰ, ਹਜੇ ਸਟਾਰਟਿੰਗ ਹੀ ਹੋਈ ਆ।
ਸਟਾਰਟਿੰਗ ਹੋਈ ਆ। ਠੀਕ ਹੈ, ਠੀਕ ਹੈ। ਲਓ ਭਰਾ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ। ਪਿੰਡ ਰਾਮਗੜ੍ਹ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਲਓ ਜੀ, ਲੇਵੇ ਦਾ ਅੰਦਾਜ਼ਾ ਭਰਾ ਤੁਸੀਂ ਲਾ ਸਕਦੇ ਹੋ। ਠੀਕ ਹੈ ਜੀ। ਲਓ ਜੀ, ਚੰਗੀ ਭਲੀ ਪਲੋਸੀ ਹੋਈ ਹੈ ਨਾ।
ਹਾਂਜੀ ਹਾਂ।
ਠੀਕ ਹੈ ਜੀ, ਠੀਕ। ਹਾਂਜੀ ਬਾਈ ਜੀ, ਮੱਝ ਦੀ ਜਾਣਕਾਰੀ ਦਿਓ ਜੀ ਆਪਣੀ।
ਮੱਝ ਦੀ ਦੂਜਾ ਸੂਆ ਵੀਰੇ ਝੋਟੀ, ਉਹਦੇ ਵੀ ਤਕਰੀਬਨ ਹਜੇ ਪੰਦਰਾਂ ਦਿਨ ਪੈਂਡਿੰਗ ਆ।
ਹਾਂਜੀ, ਪੰਦਰਾਂ ਦਿਨ ਪਏ ਆ ਜੀ ਇਹਦਾ।
ਹਾਂ, ਹਜੇ ਇਹ ਵੀ ਸਟਾਰਟਿੰਗ ਹੀ ਹੋਈ ਹੈਗੀ ਤਕਰੀਬਨ ਥੱਲਿਓ।
ਠੀਕ ਆ। ਰੇਟ ਰੂਟ ਭਰਾ ਦਾ?
ਇਹਦਾ ਵੀਰੇ ਕੋਈ ਗੱਲ ਨਹੀਂ, ਕਰ ਲਾਂਗੇ ਮੌਕੇ ਤੇ ਜਿਵੇਂ ਇਹ ਤਿਆਰ ਹੋਊ ਤਾਂ। ਚਲੋ ਆਪਾਂ ਬੈਠ ਦੀ ਪਾਉਣੀ ਸੀਗੀ ਵੀਡੀਓ, ਉਹਦਾ ਕਰਕੇ ਚਲੋ ਦਿਖਾਤੀ।
ਹਾਂਜੀ ਹਾਂਜੀ,
ਤਕਰੀਬਨ ਪੰਦਰਾਂ ਦਿਨ ਹਜੇ ਹਾਂ ਲੈ ਜੂਗੀ।
ਕੱਚੀ ਆ। ਠੀਕ ਹੈ।
ਦੂਜਾ ਸੂਆ ਸੂਣਾ ਇਹਨੇ।
ਹਾਂਜੀ ਹਾਂਜੀ
ਇਹਨੇ ਪਲੂਣ ਨੇ ਦੁੱਧ ਗਿਆਰਾਂ ਤੋਂ ਬਾਰਾਂ ਕਿਲੋ ਦੁੱਧ ਜਾਣੀ ਪਾਇਆਗਾ ਐਤਕੀ।
ਹਾਂਜੀ, ਠੀਕ ਹੈ, ਠੀਕ ਹੈ। ਢਿੱਲਾਂ ਢੁੱਲਾਂ ਪਈਆਂ ਬਹੁਤ ਕਰਮ ਵਾਲੇ ਦੀਆਂ।
ਦੇਖੋ ਹਾਂ,
ਲਓ ਭਰਾ, ਚੈੱਕ ਕਰ ਸਕਦੇ, ਤੋਰ ਦੋ ਭਰਾ ਨੂੰ। ਲਓ ਜੀ, ਚੈੱਕ ਕਰ ਸਕਦੇ ਬਾਈ ਕੋਲ ਇੱਕ ਝੋਟੀ ਆ। ਕਿਵੇਂ ਸੂਈ ਆ ਜੀ ਇਹ?
ਦੂਜੇ ਸੂਏ ਸੂਣਾ ਵੀਰੇ ਇਹਨੇ।
ਦੂਜੀ ਸੂਈ ਸੂਈ ਝੋਟੀ ਇਹ, ਹਲੇ ਕੱਚੀ ਆ ਬਾਈ ਕਹਿੰਦਾ। ਠੀਕ ਹੈ ਜੀ, ਊਂ ਵੈਸੇ ਪਾ ਦਿੰਦੇ ਆ। ਠੀਕ ਹੈ ਜੀ।
ਲਓ ਜੀ, ਕੱਦ ਬੈੱਡ ਸੁੱਖ ਨਾਲ ਕਰਮ ਵਾਲੀ ਦਾ ਵਧੀਆ ਤੇ ਦੁੱਧ ਲਾਉਣ ਲੱਗ ਗਈ। ਲਓ ਜੀ।
ਚਵਾਈ ਚੁਵੀ ਦੀ ਬਹੁਤ ਵਧੀਆ ਨਿਕਲੂਗੀ।
ਹਾਂਜੀ।
ਥਣ ਤੁਹਾਨੂੰ ਬਹੁਤ ਵਧੀਆ ਲੱਗਿਆ, ਸਾਫ ਸੁਥਰੀ ਆ।
ਠੀਕ ਹੈ ਜੀ, ਠੀਕ ਹੈ ਜੀ। ਲਓ ਭਰਾ, ਤੋਰਾ ਤਾਰਾ ਤੁਹਾਡੇ ਸਾਹਮਣੇ ਚੈੱਕ ਕਰ ਸਕਦੇ ਹੋ। ਠੀਕ ਹੈ ਜੀ, ਮੋੜ ਲਓ ਭਰਾ, ਮੋੜ ਲਓ, ਮੋੜ ਲਓ। ਪਿੰਡ ਰਾਮਗੜ੍ਹ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ। ਠੀਕ ਹੈ ਜੀ। ਹਲੇ ਕੱਚੀ ਹੈ ਬਾਈ, ਤਾਂ ਨੂੰ ਰੇਟ ਦੱਸ ਰਹੇ ਆਪਾਂ ਹਨਾ।
ਹਾਂਜੀ ਹਾਂ, ਜਿਵੇਂ ਜਿਵੇਂ ਤਿਆਰ ਹੋਊਗੀ।
ਠੀਕ ਹੈ ਜੀ,
ਹਾਂ, ਉਵੇਂ ਹੋਊਗੀ।
ਠੀਕ ਹੈ ਜੀ। ਲਓ ਜੀ, ਲਓ ਜੀ, ਚੈੱਕ ਕਰ ਸਕਦੇ ਹੋ। ਇੱਕ ਹੈਗੀ ਆ ਗਾਂ ਜਰਸੀ ਤੇ ਇੱਕ ਹੈਗੀ ਆ ਮੱਝ। ਠੀਕ ਹੈ ਜੀ। ਵੱਧ ਜਾਣਕਾਰੀ ਬਾਈ ਫੋਨ ਤੋਂ ਵੀ ਲੈ ਸਕਦੇ ਬਾਈ ਤੋਂ। ਠੀਕ ਹੈ ਜੀ। ਬਾਈ ਤੋਂ ਵੀਡੀਓ ਮੰਗਵਾ ਸਕਦੇ ਆ। ਚੈੱਕ ਕਰਨਾ, ਤਸੱਲੀ ਕਰਨਾ ਤੁਹਾਡੀ ਜ਼ਿੰਮੇਵਾਰੀ ਹੈ ਜੀ। ਠੀਕ ਹੈ ਜੀ। ਸਾਡਾ ਕੰਮ ਹੈ ਵੀਡੀਓ ਤੁਹਾਡੇ ਤੱਕ ਪਹੁੰਚਾਉਣਾ। ਮਿਲਦੇ ਹਾਂ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.